ਕੀਤਾ ਇਹਨਾਂ ਨੇ। ਅੱਧੀ ਆਬਾਦੀ ਤਾਂ ਬੀਬੀਆਂ ਦੀ ਉਹ ਹੈ ਤੇ ਬੀਬੀਆਂ ਨੂੰ ਕਹਿ ਕੇ ਮੁੱਕਰ ਗਏ ਤੇ ਬਾਕੀ ਬਜ਼ੁਰਗਾਂ ਨੂੰ ਕਹਿੰਦੇ ਸੀ ਪੈਨਸ਼ਨ ਵਧਾਵਾਂਗੇ, ਪੈਨਸ਼ਨ ਵੀ ਨਹੀਂ ਵਧਾਈ। ਮੈਂ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਕਰ ਗਿਆ ਸੀ, ਪੰਦਰਾਂ ਸੌ ਹੀ ਖੜੀ ਹੈ, ਕਹਿੰਦੇ ਪੱਚੀ ਸੌ ਕਰੂੰਗੇ, ਕਰਿਓ ਨਹੀਂ। ਕਿਸਾਨਾਂ ਨੂੰ ਕਹਿੰਦੇ ਸੀ ਹਰ ਫਸਲ ਪਰ ਐਮਐਸਪੀ ਦੇਵਾਂਗੇ, ਕੁਛ ਨਹੀਂ ਦਿੱਤਾ। ਉਲਟਾ ਅੱਜ ਮੋਦੀ ਜੀ ਆਏ ਹੈ ਜਲੰਧਰ ਦੇ ਵਿੱਚ ਤੇ ਸਾਰੇ ਇਲਾਕੇ ਦੇ ਜਿੰਨੀ ਜਲੰਧਰ ਕੰਸਟੀਚੁਐਂਸੀ ਹੈ, ਜਿੰਨੀ ਲੁਧਿਆਣੇ ਹੈ, ਸਾਰੇ ਕਿਸਾਨਾਂ ਨੂੰ ਅੱਜ ਨ- ਕਿੰਨੇ ਹੀ ਕਿਸਾਨ ਲੀਡਰ ਅੱਜ ਨਜ਼ਰਬੰਦ ਹੈ। ਉਧਰ ਮੋਦੀ ਆਇਆ ਹੋਇਆ, ਉੱਥੇ ਤਾਂ ਨਾਅਰੇ ਮਾਰ ਰਹੇ, ਖੁਸ਼ੀਆਂ ਮਨਾ ਰਹੇ ਤੇ ਕਿਸਾਨਾਂ ਦੇ ਘਰਾਂ ਦੇ ਵਿੱਚ ਰਾਤ ਚੱਕ ਲਏ ਬਹੁਤੇ ਕਿਸਾਨ ਤੇ ਲੀਡਰ ਤਾਂ, ਫਿਰ ਇੰਪਲਾਈਜ਼ ਲੀਡਰ ਚੱਕੇ ਹੋਏ ਹੈ। ਆਇਆ ਪ੍ਰਧਾਨ ਪ੍ਰਧਾਨ ਮੰਤਰੀ ਹੈ, ਲੇਕਿਨ ਪੰਜਾਬ ਦੀ ਪੁਲਿਸ ਨੇ ਸਾਰੇ ਕਿਸਾਨਾਂ ਨੂੰ ਫੜ ਲਿਆ ਜਿਹੜੇ ਲੀਡਰ ਹੈ। ਮੈਂ ਮੁੱਖ ਮੰਤਰੀ ਦਾ ਪੁੱਛਣਾ ਚਾਹੁੰਦਾ ਭਗਵੰਤ ਮਾਨ ਤੇ ਕਿ ਤੇਰਾ ਕਿਆ ਗੱਡਾ ਵਿਆ ਹੈ ਇਹਨਾਂ ਦੇ ਨਾਲ, bjp ਵਾਲਿਆਂ ਨਾਲ ਤੇਰੀ ਕਿਆ ਸਾਂਝ ਹੈ?
ਅੱਜ ਪਿੰਡ ਬੀੜ ਬਾਂਸੀਆਂ ਵਿਖੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਐਕਸ ਮੁੱਖ ਮੰਤਰੀ punjab, ਅੱਜ ਪਿੰਡ ਬੀੜ ਬਾਂਸੀਆਂ ਵਿਖੇ ਉਹਨਾਂ ਨੇ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਬਹੁਤ ਭਰਵਾਂ ਹੁੰਗਾਰੇ ਦੇ ਨਾਲ ਸੰਗਤ ਔਰ ਪਿੰਡ ਦੇ ਵਾਸੀ ਮੌਜੂਦ ਹੋਏ, ਜਿਹ ਤੋਂ ਪਤਾ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਔਰ ਜੋ ਚੰਨੀ ਸਾਹਿਬ ਨੇ ਪਾਣੀ ਦੇ ਬਿੱਲ ਅੱਧੇ ਕੀਤੇ ਔਰ ਕਿਸਾਨਾਂ ਨੂੰ ਨਰਮੇ ਦਾ ਮੁਆਵਜ਼ਾ ਮੌਕੇ ਸਿਰ ਦਿੱਤਾ। ਜਿਹੜੀਆਂ ਪਹਿਲੀਆਂ ਸਰਕਾਰਾਂ ਅਤੇ ਹੁਣ ਦੀਆਂ ਸਰਕਾਰਾਂ ਲਾਰੇ ਲਾਉਂਦੀਆਂ ਰਹੀਆਂ, ਕਿਸੇ ਨੇ ਨਾ ਗਰੀਬ ਦੀ ਦਿਹਾੜੀ ਦਾ ਕੋਈ ਕੀਤਾ, ਨਾ ਕਿਸੇ ਮ- ਕਿਸਾਨ ਦਾ ਮੁਆਵਜ਼ਾ ਦਿੱਤਾ। ਅਤੇ ਇਸ ਕਰਕੇ ਅੱਜ ਚਰਨਜੀਤ ਸਿੰਘ ਚੰਨੀ ਨੂੰ ਸਾਡੇ ਪਿੰਡ ਦੇ ਬੀੜ ਬਾਂਸੀਆਂ ਦੇ ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਵੱਡੀ ਲੀਡ ਨਾਲ ਜਿ- ਜਿਤਾਵਾਂਗੇ। ਔਰ ਅਸੀਂ ਮੈਂ ਆਪਣੇ ਵੱਲੋਂ ਪਿੰਡ ਵਾਸੀਆਂ ਦਾ ਔਰ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਵੀ ਇੱਥੇ ਪਹੁੰਚਣ 'ਤੇ ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਆ, ਅਤੇ ਮੈਂ ਉਹਨਾਂ ਦਾ ਹਮੇਸ਼ਾ ਸਾਰੇ ਪਿੰਡ ਦਾ ਔਰ ਨਗ- ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।